ਪਰਮੇਸ਼ਵਰ ਦਾ ਕਲਾਮ ਸਾਨੂੰ ਸਾਫ਼ ਦੱਸ ਰਿਹਾ ਹੈ। ਹਾਲੇਲੂਇਆ। ਔਰ ਜੇ ਅਸੀਂ ਸੋਚੀਏ ਕਿ ਪ੍ਰਭੂ ਤੂੰ ਕਦ ਸਾਨੂੰ ਦੱਸੇਗਾ, ਪਰਮੇਸ਼ਰ ਕਹੇਗਾ, ਮੈਂ ਪਹਿਲਾਂ ਹੀ ਤੈਨੂੰ ਦੱਸਿਆ ਹੈ ਕਿ ਤੂੰ ਕਿੱਦਾਂ ਆਤਮਿਕ ਬਣਨਾ ਹੈ, ਤੂੰ ਕਿੱਦਾਂ ਰਹਿਣਾ ਹੈ, ਤੂੰ ਕਿੱਦਾਂ ਚੱਲਣਾ ਹੈ। ਬੋਲ ਹਾਲੇਲੂਇਆ। ਇਸ ਲਈ ਆਪਣੇ ਆਪ ਨੂੰ ਪਹਿਚਾਨਣਾ ਬਹੁਤ ਹੀ ਜ਼ਰੂਰੀ ਹੈ। ਬੋਲ ਹਾਲੇਲੂਇਆ। ਆਈਏ ਪੜ੍ਹਾਂਗੇ ਪਰਮੇਸ਼ਰ ਦੇ ਵਚਨ ਨੂੰ, ਪੜ੍ਹਨਾ।
जो डाली मुझ में है
जो डाली मुझ में है ਜੋ ਨਹੀਂ ਫਲਦੀ,
और नहीं फलती, वह उसे काट डालता है।
ਉਹ ਉਹਨੂੰ ਲਾਹ ਸੁੱਟਦਾ ਹੈ।
और जो फलती है, वह उसे छांटता है, ताकि वो और भी फले।
जो फलती है, वो उसे छांटता है, ताकि और भी फले। बोल हालेलुया।
हालेलुया।
ਬੋਲ ਪ੍ਰਭੂ ਯਿਸੂ ਮਸੀਹ ਕੀ ਕੀ ਲਿਖਿਆ ਪਰਮੇਸ਼ਰ ਦੇ ਵਚਨ ਚ?
ਜੈ।
ਜੇ ਸਮਝ ਆ ਰਿਹਾ ਕਿ ਨਹੀਂ ਆ ਰਿਹਾ? ਬੋਲ ਹਾਲੇਲੂਇਆ। ਸਮਝ ਰਿਹਾ ਕਿ ਨਹੀਂ ਸਮਝ ਰਿਹਾ? ਕਿ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਜਿਹੜੀ ਡਾਲੀ ਮੇਰੇ ਵਿੱਚ ਵੱਧਦੀ ਹੈ, ਮੈਂ ਉਹਨੂੰ ਹੋਰ ਵਧਾਉਣਾ। ਜੇ ਤੁਸੀਂ ਵਚਨ ਵਿੱਚ ਵਧੋਗੇ, ਗਿਆਨ ਵਿੱਚ ਵਧੋਗੇ, ਪਰਮੇਸ਼ਰ ਤੁਹਾਨੂੰ ਹੋਰ ਵਧਾਏਗਾ, ਪਰਮੇਸ਼ਰ ਤੁਹਾਨੂੰ ਹੋਰ ਬਲੈਸ ਕਰੇਗਾ, ਪਰਮੇਸ਼ਰ ਤੁਹਾਨੂੰ ਹੋਰ ਆਸ਼ੀਸ਼ ਦੇਗਾ, ਪਰਮੇਸ਼ਰ ਤੁਹਾਨੂੰ ਹੋਰ ਜ਼ਿਆਦਾ ਅੱਛਾ ਕਰੇਗਾ। ਬੋਲ ਹਾਲੇਲੂਇਆ। ਜੇ ਤੁਸੀਂ ਇਹ ਪ੍ਰਣ ਹੈ ਕਿ ਅਸੀਂ ਵਚਨ ਨੂੰ ਸੁਣ ਲਿਆ ਅੱਜ ਤੇ ਉਸ ਤੋਂ ਬਾਅਦ ਅਸੀਂ ਬਾਈਬਲ ਦੇਖਣਾ ਹੀ ਨਹੀਂ ਹੈ, ਤਾਂ ਫਿਰ ਪਰਮੇਸ਼ਰ ਦੇ ਵਿੱਚ ਅਸੀਂ ਵਧ ਨਹੀਂ ਸਕਦੇ। ਜੇ ਸਾਡੀ ਪ੍ਰਾਰਥਨਾ ਕਮ ਹੋ ਗਈ ਹੈ, ਪ੍ਰਾਰਥਨਾ ਨੂੰ ਵਧਾਓ। ਜੇ ਵਚਨ ਕਮ ਹੋ ਗਿਆ, ਵਚਨ ਨੂੰ ਵਧਾਓ। ਬੋਲ ਹਾਲੇਲੂਇਆ। ਕੀ ਲਿਖਿਆ? ਜਿਹੜੀ ਟਾਹਣੀ ਮੇਰੇ ਚ ਫਲ ਨਹੀਂ ਦਿੰਦੀ, ਉਹਨੂੰ ਮੈਂ ਲਾਹ ਸਿੱਟਦਾ ਹਾਂ। ਬੋਲ ਹਾਲੇਲੂਇਆ। ਕੀ ਕਹਿੰਦਾ? ਜਿਹੜੀ ਟਾਹਣੀ ਫਲ ਨਹੀਂ ਦਿੰਦੀ, ਉਹਨੂੰ ਮੈਂ ਲਾਹ ਸਿੱਟਦਾ ਹਾਂ, ਔਰ ਜਿਹੜੀ ਫਲ ਦਿੰਦੀ, ਉਹਨੂੰ ਮੈਂ ਛਾਂਗ ਕੇ ਉਹਦੇ ਤੋਂ ਹੋਰ ਫਲ ਪ੍ਰਾਪਤ ਕਰਾਂਦਾ ਹਾਂ। ਬੋਲੋ ਹਾਲੇਲੂਇਆ। ਇਸ ਲਈ ਅਜ਼ੀਜ਼ੋ, ਅਸੀਂ ਪਰਮੇਸ਼ਵਰ ਦੀ ਕੀ ਹਾਂ? ਟਾਹਣੀਆਂ ਹਾਂ। ਉਹ ਇੱਕ ਵੱਡਾ ਅੰਗੂਰ ਦੀ ਵੇਲ ਹੈ ਜਿਹਦੇ ਨਾਲ ਅਸੀਂ ਜੁੜੇ ਹਾਂ। ਔਰ ਉਹ ਨਹੀਂ ਚਾਹੁੰਦਾ ਕਿ ਤੁਸੀਂ ਘੱਟ ਰਹੋ, ਉਹ ਨਹੀਂ ਚਾਹੁੰਦਾ ਤੁਸੀਂ ਸੁੱਕ ਜਾਓ। ਹਾਲੇਲੂਇਆ। ਸਮਝ ਆਈ? ਉਹ ਨਹੀਂ ਚਾਹੁੰਦਾ ਕਿ ਤੁਸੀਂ ਮੇਰੇ ਨਾਲ ਲੱਗੇ ਹੋ ਤੇ ਤੁਸੀਂ ਸੁੱਕ ਜਾਓ, ਤੁਹਾਡੇ 'ਚ ਕੋਈ ਫਲ ਨਾ ਹੋਵੇ। ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਤੁਹਾਡੇ 'ਚ ਫਲ ਹੋਣਾ ਬਹੁਤ ਹੀ ਜ਼ਰੂਰੀ ਹੈ। ਅੱਗੇ ਪੜ੍ਹਨਾ।
तुम मुझ में बने रहो।